ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ ਬਡਰੁੱਖਾਂ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਬਹੁਤੇ ਵੀਰ ਦੋਸਤੋ ਫਾਰਮ ਦੇਖ ਕੇ ਸਮਝ ਹੀ ਗਏ ਹੋਣੇ ਨੇ ਵੀ ਆਪਾਂ ਕਿਸ ਫਾਰਮ ਤੋਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਬਾਈ ਦੀਆਂ ਪਹਿਲਾਂ ਵੀ ਦੋਸਤੋ ਲਗਭਗ 7-8 ਵੀਡੀਓ ਆਪਾਂ ਫਾਰਮ ਦੀਆਂ ਆਪਣੇ ਚੈਨਲ ਤੇ ਦੋਸਤੋ ਚੜਾ ਚੁੱਕੇ ਹਾਂਗੇ। ਤੇ ਅੱਜ ਦੀ ਵੀਡੀਓ ਦੋਸਤੋ ਖਾਸ ਹੋਣ ਵਾਲੀ ਉਹਨਾਂ ਵੀਰਾਂ ਲਈ ਜਿਹੜੇ ਖੀਰੀਆਂ ਵੱਛੀਆਂ ਦੀ ਡਿਮਾਂਡ ਰੱਖਦੇ ਨੇਗੇ, ਕਿਉਂਕਿ ਦੋਸਤੋ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਦੀ ਪਸੰਦ ਦੀ ਕ੍ਰਾਸ ਵੀ, ਪਿਓਰ ਜਾਤ ਕੁਆਲਿਟੀ ਵਾਲੀ ਵੀ, ਹਰ ਤਰ੍ਹਾਂ ਦੀ ਦੋਸਤੋ ਵੱਛੀ ਮਿਲ ਜੂਗੀ। ਲਗਭਗ 13 ਤੋਂ 15 ਨਗ ਨੇ ਦੋਸਤੋ ਅੱਜ ਦੀ ਵੀਡੀਓ 'ਚ ਤੇ ਸਾਰੀ ਦੋਸਤੋ ਖੀਰੇ ਬੱਚੇ ਨੇਗੇ। ਕੱਲੇ ਕੱਲੇ ਨਗ ਬਾਰੇ ਦੋਸਤੋ ਜਾਣਕਾਰੀ ਆਪਾਂ ਵੀਡੀਓ 'ਚ ਬਾਈ ਤੋਂ ਲਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਬਡਰੁੱਖਾਂ ਵੀਰੇ।
ਠੀਕ ਹੈ ਕੁਲਦੀਪ ਬਾਈ, ਆਪਾਂ ਲਗਭਗ 10-15 ਦਿਨ ਪਹਿਲਾਂ ਇੱਕ ਵੀਡੀਓ ਚੜਾਈ ਸੀ, ਕਿਵੇਂ ਦਾ ਰਿਸਪੌਂਸ ਰਿਹਾ ਉਹਦਾ ਗਾਵਾਂ ਦਾ?
ਬਾਈ ਫੁੱਲ ਫੁੱਲ ਆਏ।
ਠੀਕ ਹੈ, ਤੇ ਅੱਜ ਦੀ ਵੀਡੀਓ 'ਚ ਬਾਈ ਫਿਰ ਆਪਾਂ ਲਾਟ ਇਕੱਠਾ ਕਰ ਲਿਆ ਹੈ ਬੱਚੀਆਂ ਦਾ, ਤੇ ਸਟਾਰਟਿੰਗ ਬਾਈ ਆਪਾਂ ਇੱਧਰਲੇ ਪਾਸਿਓਂ ਕਰਾਂਗੇ।
ਹਾਂਜੀ ਹਾਂਜੀ ਹਾਂਜੀ,
ਇਹ ਬਾਈ ਪਹਿਲਾਂ ਆਪਾਂ ਐਂ ਦੱਸ ਦਈਏ ਆਪਣੇ ਵਿਊਅਰਾਂ ਨੂੰ, ਆਪਣੇ ਕੋਲ ਕਿੰਨੀ ਏਜ ਤੋਂ ਲੈ ਕੇ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਤੱਕ ਦੀ ਬੱਚੀਆਂ ਨੇ?
ਠੀਕ ਹੈ ਜੀ। ਵੀਰੇ 10 ਮਹੀਨਿਆਂ ਤੋਂ ਲੈ ਕੇ 1.75 ਸਾਲ ਤੱਕ ਬੱਚੀ ਆਪਣੇ।
ਹਾਂਜੀ, 1.75 ਸਾਲ ਤੱਕ ਨਹੀਂ ਆ। ਇਹ ਸਾਰੀਆਂ ਬਾਈ ਹਜੇ ਹੀਫਰ ਨੇ ਜਾਂ ਗੱਭਣ ਵੀ ਨੇ ਬੱਚੀਆਂ?
ਹਾਂਜੀ ਹਾਂਜੀ। ਨਹੀਂ, ਹੀਫਰ ਨੇ ਵੀਰੇ ਸਾਰੇ, ਸਾਰੀਆਂ ਸਾਰੇ।
ਸਾਰੀਆਂ ਹਜੇ ਖਾਲੀ ਬੱਚੀਆਂ ਨੇ। ਠੀਕ ਹੈ, ਸਾਰੀਆਂ ਦੰਦੋਂ ਬਾਈ ਆਪਾਂ ਦੱਸ ਦਈਏ।
ਹਾਂਜੀ ਹਾਂਜੀ। ਦੰਦੋਂ ਸਾਰੀਆਂ ਵੀਰੇ ਖੀਰੀਆਂ ਨੇ।
ਠੀਕ ਹੈ, ਤੇ ਬਾਈ ਇਹਨਾਂ ਦਾ ਜਿਹੜਾ ਆਪਾਂ ਐਵਰੇਜ ਮਾਂ ਦੇ ਦੁੱਧ ਦਾ ਰਿਕਾਰਡ ਲਾ ਕੇ ਚੱਲੀਏ ਆਪਾਂ, ਬਾਕੀ ਜਾਣਕਾਰੀ ਤਾਂ ਆਪਾਂ ਸਾਰੀ ਦੇ ਦੇਵਾਂਗੇ ਹਨਾ।
ਹਾਂਜੀ, ਸਾਰੀ ਵੀਰੇ, ਸਾਰੇ
ਇੱਕ ਵਾਰ ਆਪਾਂ ਸਟਾਰਟਿੰਗ 'ਚ ਦੱਸ ਦਈਏ ਵੀ ਘੱਟੋ ਘੱਟ ਕਿੰਨੇ ਦੁੱਧ ਵਾਲੀ ਦੀ ਬੱਚੀ ਹੈ, ਵੱਧੋ ਵੱਧ ਕਿੰਨੇ ਵਾਲੀ ਦੀ ਹੈ?
ਵੀਰੇ 25 ਤੋਂ 35 ਲੀਟਰ ਤੱਕ ਨੇ ਵੀਰੇ।
25 ਤੋਂ 35 ਵਾਲੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਈ ਰੇਟ ਇਹਨਾਂ ਦੇ ਕਿੱਥੇ ਤੋਂ ਕਿੱਥੇ ਤੱਕ ਰਹਿਣਗੇ?
ਰੇਟ ਵੀਰੇ 25 ਤੋਂ 50 ਹਜ਼ਾਰ ਰੁਪਏ।
25 ਤੋਂ 50।
ਹਾਂਜੀ।
ਠੀਕ ਹੈ ਬਾਈ, ਸਟਾਰਟਿੰਗ ਆਪਾਂ ਅੱਜ ਦੀ ਇਸ ਬੱਚੀ ਤੋਂ ਕਰਾਂਗੇ। ਇਹਦੇ ਬਾਰੇ ਬਾਈ ਹੁਣ ਦੱਸੋ, ਇਹਦੀ ਕਿੰਨੀ ਕੁ ਉਮਰ ਹੋ ਗਈ ਬੱਚੀ ਦੀ?
ਇਹਦੀ ਉਮਰ ਹਜੇ 14 ਮਹੀਨਿਆਂ ਦੀ ਹੈ ਬਾਈ।
14 ਮਹੀਨੇ ਦੀ ਉਮਰ ਆ।
ਹਾਂਜੀ ਹਾਂਜੀ।
ਸੀਮਨ ਦਾ ਪਤਾ ਬਾਈ ਇਹਦਾ ਕਿਹੜੇ?
ਸੀਮਨ ਵੀਰੇ ਸਾਰੀ ਕੱਲੀ ਕੱਲੀ ਦਾ ਰਿਕਾਰਡ ਦੇਵਾਂਗੇ, ਕੱਲੀ ਕੱਲੀ ਦਾ ਰਿਕਾਰਡ ਆਪਣੇ ਕੋਲ।
ਠੀਕ ਹੈ, ਓਕੇ, ਜਿਹੜਾ ਵੀ ਬਾਈ ਆਊਗਾ ਸਾਹਮਣੇ ਆ ਕੇ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਬਾਈ ਆਪਾਂ ਫੇਸ ਜ਼ਰੂਰ ਦਿਖਾ ਦਈਏ ਹਨਾ। ਇਹਦੇ ਬਾਈ ਜਿਵੇਂ ਦੇਖ ਰਹੇ ਹਾਂਗੇ ਥੋੜੇ ਥੋੜੇ ਸਿੰਘ ਨੇ।
ਫੇਰ ਥੋੜੇ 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 ਸਿੰਘ ਨੇ।
ਹਾਂ, ਇਹ ਬਾਈ ਦਗਾਏ ਹੋਏ ਨੇ ਜਾਂ ਬਾਅਦ ਚ ਨਿਕਲੇ ਹੋਏ ਨੇ?
ਨਹੀਂ, ਦਗਾਏ ਨਹੀਂ ਹੋਏ ਬਾਈ।
ਦਗਾਏ ਨਹੀਂ ਹੋਏ ਹੈਗੇ।
ਹਾਂਜੀ
ਠੀਕ ਹੈ ਦੋਸਤੋ, ਤੁਸੀਂ ਦੇਖ ਲਓ ਸਿੰਘ ਇਹ ਦਗਾਏ ਨਹੀਂ ਹੋਏ ਹੈਗੇ, ਪਰ ਬਾਈ ਦੋਸਤੋ ਕਹਿੰਦਾ ਸੀ ਵੀ ਆਪਾਂ ਦਗਾ ਕੇ ਦੇ ਦਾਂਗੇ। ਜਿਹੜਾ ਵੀ ਵੀਰ ਬਾਈ ਨਾਲ ਸੌਦਾ ਕਰੂਗਾ ਦੋਸਤੋ, ਸਿੰਘ ਬਾਈ ਆਪ ਦਗਾ ਕੇ ਦੇ ਦੂਗਾ ਤੁਹਾਨੂੰ। ਸੌਦਾ ਤੁਸੀਂ ਰੋਡੀ ਦੇ ਹਿਸਾਬ ਤੇ ਕਰ ਲਿਓ ਬਾਈ ਨਾਲ। ਕੱਦ ਕਾਠ ਦੋਸਤੋ ਵੱਛੀ ਦਾ ਬਹੁਤ ਟੌਪ ਦਾ। ਬਾਕੀ ਫੇਸ ਦੋਸਤੋ ਤੁਹਾਨੂੰ ਕੱਲੀ ਕੱਲੀ ਵੱਛੀ ਦਾ ਮੈਂ ਸਾਹਮਣੇ ਦੀ ਲੰਘ ਕੇ ਦਿਖਾਊਂਗਾ। ਇੱਕ ਵਾਰ ਤੁਹਾਨੂੰ ਮੈਂ ਸਾਰੀਆਂ ਵੱਛੀਆਂ ਦਿਖਾ ਦਾਂ ਪਿੱਛੋਂ ਦੀ, ਤੁਸੀਂ ਬਣਤਰ ਚੈੱਕ ਕਰ ਲਿਓ। ਬਾਈ ਅੱਜ ਦੀ ਵੀਡੀਓ 'ਚ ਜਿਹੜੇ ਆਪਾਂ ਵੈਸੇ ਤਾਂ ਸਾਰੇ ਨਗ ਹੀ ਦਿਖਾਵਾਂਗੇ, ਪਰ ਜਿਹੜੇ ਪੂਰੇ ਲਾਟ 'ਚੋਂ 3-4 ਟੌਪ ਦੇ ਨਗ ਨੇ ਆਪਾਂ ਉਹਨਾਂ ਦੀ ਮੇਨ ਮੇਨ ਜਾਣਕਾਰੀ ਦੇ ਦਈਏ ਹਨਾ।
ਹਾਂਜੀ ਹਾਂਜੀ। ਕੋਈ ਗੱਲ ਨਹੀਂ।
ਤੇ ਅੱਜ ਦੀ ਵੀਡੀਓ ਜਿਹੜਾ ਆਪਾਂ ਦੇਖ ਰਹੇ ਹਾਂਗੇ ਬਾਈ, ਇੱਕ ਗਰਲੈਂਡੋ ਦਾ ਬਹੁਤ ਟੌਪ ਦਾ ਬੱਚਾ ਆਪਣੇ ਕੋਲ ਖੜਾ ਹੈਗਾ। ਇਹਦੇ ਬਾਰੇ ਬਾਈ ਦੱਸੋ, ਇਹਦੀ ਕਿੰਨੀ ਕੁ ਉਮਰ ਹੈਗੀ?
ਉਮਰ ਬਾਈ 10 ਮਹੀਨੇ ਦੀ ਬਾਈ, 10 ਮਹੀਨੇ।
10 ਮਹੀਨੇ ਆ। ਠੀਕ ਹੈ, ਤੇ ਇਹਦੀ ਮਾਂ ਦਾ ਬਈ ਕੀ ਰਿਕਾਰਡ ਰਿਹਾ ਹੈਗਾ ਵੈਸੇ, ਆਪਾਂ ਮੋਟੀ ਮੋਟੀ ਜਾਣਕਾਰੀ ਦੇ ਦਈਏ।
25-26 ਲੀਟਰ ਕਹਿ ਰਿਹਾ ਸੀ ਮਾਲਕ ਬਾਈ।
25-26 ਕਿਲੋ। ਠੀਕ ਹੈ ਬਾਈ, ਇਹਦੇ ਮਾੜੇ ਜਿਹੇ ਥਣ ਵਗੈਰਾ ਦਿਖਾਇਓ ਕੋਲ ਆ ਕੇ।
ਹਾਂਜੀ ਹਾਂਜੀ।
ਦੋਸਤੋ ਤੁਸੀਂ ਉਰੋਂ ਰੰਗ ਰੂਪ ਵੱਛੀ ਦਾ ਦੇਖ ਲਿਓ, ਬਹੁਤ ਸੋਹਣੀ ਵੱਛੀ ਦੋਸਤੋ ਤਿਆਰ ਹੋ ਗਈ।
ਇਹਦਾ ਦੇਖੋ ਦੰਦਾ, ਦੇਖੋ ਦੰਦਾ
ਥੋੜਾ ਦੋਸਤੋ ਘਬਰਾਉਂਦੀ ਹੈ ਕਿਉਂਕਿ ਖੁੱਲੀਆਂ ਛੱਡੀਆਂ ਹੁੰਦੀਆਂ ਨੇ। ਪਲੀ ਦੋਸਤੋ ਵੱਛੀ ਬਹੁਤ ਸੋਹਣੀ ਹੋਈ ਹੈਗੀ। ਕਰੈਕਟਰ ਲਗਭਗ 95% ਗਰਲੈਂਡੋ ਵਾਲੇ ਪੂਰੇ ਕਰਦੀ ਹੈ। ਅਗਲੀ ਦੋਸਤੋ ਜਿਹੜੀ ਪੀੜ੍ਹੀ ਆਊਗੀ ਇਹਦੀ, ਉਹ 'ਚ ਫੇਸ ਤੇ ਕੰਨ ਪਿਓਰ ਗਰਲੈਂਡੋ ਵਾਲੇ ਆਉਣਗੇ, ਤੁਸੀਂ ਚੰਗਾ ਸੀਮਨ ਵਰਤੋਗੇ।
ਥੱਲੋਂ ਦੋਸਤੋ ਥਣ ਤੁਸੀਂ ਦੇਖ ਲਓ, ਤੁਹਾਨੂੰ ਦਿਖਾ ਦੇਣਾ, ਥੋੜਾ ਜਿਹਾ ਡਰਦੀ ਹੈਗੀ। ਥਣ ਵੈਸੇ ਦੋਸਤੋ ਚਾਰ ਹੀ ਨੇਗੇ, ਬਾਈ ਜੀ ਵੀ ਪਾਸ ਕਰਕੇ ਲਿਆਂਦੀਆਂ ਹੋਈਆਂ ਨੇ, ਉਰੋਂ ਤੁਸੀਂ ਕਲੀਅਰ ਦੇਖ ਲਓ, ਚਾਰ ਹੀ ਥਣ ਨੇ। ਗੱਦਾ ਦੋਸਤੋ ਬਹੁਤ ਸੋਹਣਾ ਪੱਟਿਆ ਹੋਇਆ ਵੱਛੀ ਨੇ, ਕੱਦ ਕਾਠ ਚੰਗਾ। ਦੋਸਤੋ ਤੁਹਾਨੂੰ ਵੱਛੀਆਂ ਆਪ ਦੱਸਣਗੀਆਂ ਵੀ ਖੁਰਾਕ ਇਹਨਾਂ ਨੂੰ ਚਾਰੀ ਹੋਈ ਹੈਗੀ। ਥਣ ਬਾਈ ਸਾਰੀਆਂ ਦੇ ਚਾਰ ਚਾਰ ਹੀ ਨੇ, ਕੋਈ ਖੋਟ ਛਾਂਗ ਨਹੀਂ ਹੈਗੀ।
ਚਾਰ ਚਾਰ ਵੀਰੇ। ਨਹੀਂ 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 ਕਿਸੇ ਦੀ।
ਠੀਕ ਹੈ, ਉਹ ਦੋਸਤੋ ਤੁਸੀਂ ਨਿਸ਼ਚਿੰਤ ਹੋ ਕੇ ਆ ਜਾਓ ਬਾਈ ਕੋਲ, ਕੋਈ ਵੀ ਤੁਹਾਨੂੰ ਐ ਨਹੀਂ ਹੋਊਗਾ ਵੀ ਕਿਸੇ ਦੇ ਕੋਈ ਖੋੜ ਛਾਂਗ ਨਿਕਲ ਗਈ ਜਾਂ ਕੋਈ ਵੀ ਦਿੱਕਤ ਵੱਛੀ 'ਚ ਨਿਕਲੀ, ਕਿਉਂਕਿ ਸਾਰੇ ਖੀਰੇ ਬੱਚੇ ਨੇਗੇ। ਤੇ ਅੱਜ ਦੇ ਲਾਟ 'ਚ ਦੋਸਤੋ ਜਿਹੜੀ ਉਮਰ ਦੀ ਵੱਛੀ ਇਹਨਾਂ ਤੋਂ ਵੱਡੀ ਹੈਗੀ, ਮਤਲਬ ਕਿ ਲਗਭਗ 10-11 ਮਹੀਨਿਆਂ ਦੇ ਬੱਚੇ ਨੇਗੇ, ਇਸ ਵੱਛੀ ਦੀ AI ਹੋਣ ਦੇ ਕਾਬਲ ਹੈਗੀ ਉਮਰ। ਤੇ ਇਹਦੇ ਬਾਰੇ ਆਪਾਂ ਬਾਈ ਤੋਂ ਪੁੱਛ ਦਿਆਂਗੇ। ਬਾਈ ਇਹਦੀ ਕਿੰਨੀ ਕੁ ਉਮਰ ਹੋ ਗਈ ਵੱਛੀ ਦੀ?
ਇਹ ਤੁਸੀਂ ਤਕਰੀਬਨ ਮੰਨ ਕੇ ਚੱਲੋ 18 19 ਮਹੀਨਿਆਂ ਦੀ ਆ ਬਾਈ।
18-19 ਮਹੀਨਿਆਂ ਦੀ ਹੈ।
ਹਾਂਜੀ, ਹੀਟ ਵੀਰੇ ਦੋ ਵਾਰੀ ਆਈ ਹੋਈ ਆ।
ਹੀਟ ਬਾਈ ਇਹਨੇ ਕੱਢੀ ਨਹੀਂ ਹਜੇ?
ਹਾਂਜੀ, AI ਕਰਾਈ ਨਹੀਂ ਜੀ।
ਠੀਕ ਹੈ, ਹਜੇ ਕਰਾਈ ਨਹੀਂ ਹੈਗੀ ਕ੍ਰੋਸ ਆਪਾਂ। ਠੀਕ ਹੈ, ਤੇ ਇਹਦਾ ਬਈ ਕੀ ਰਿਕਾਰਡ ਰਿਹਾ ਇਹਦੀ ਮਾਂ ਦਾ?
ਰਿਕਾਰਡ ਬਾਈ 35 36 ਕਿਲੋ ਦੁੱਧ ਕੱਢ ਦਿੱਤੀ ਬਾਈ।
35-36 ਕਿਲੋ।
ਹਾਂਜੀ,
ਠੀਕ ਹੈ ਦੋਸਤੋ, ਤੁਹਾਨੂੰ ਵੱਛੀ ਇਹ ਵੀ ਮੈਂ ਦਿਖਾ ਦਿੰਦਾ। ਇਹ ਲਗਭਗ ਦੋਸਤੋ AI ਦੇ ਕਾਬਲ ਹੈ ਤੇ ਉਹ ਬਾਈ ਨੇ ਦੱਸ ਹੀ ਦਿੱਤਾ ਵੀ ਦੋ ਵਾਰ ਹੀਟ ਕੱਢ ਗਈ, ਹਜੇ AI ਕਰਾਈ ਨਹੀਂ ਹੈਗੀ ਇਹਦੀ। ਕੱਦ ਕਾਠ ਦੋਸਤੋ ਦਾ ਬਹੁਤ ਟੌਪ ਦਾ, ਪਿੱਛੋਂ ਪਿੱਠ ਪੁੱਠ ਦੀ ਬਣਤਰ ਦੇਖਿਓ, ਝੋਲ ਦੋਸਤੋ ਇਹਦੀ ਵੀ ਬਾ ਕਮਾਲ। ਭੁਲੇਖਾ ਦੋਸਤੋ ਤੁਹਾਨੂੰ ਗੱਭਣ ਦਾ ਪਊਗਾ ਵੀ ਵੱਛੀ ਗੱਭਣ ਹੈਗੀ, ਪਰ ਹਜੇ AI ਇਹਦੀ ਹੋਣੀ ਹੈਗੀ। ਇਹ ਦੋਸਤੋ ਸਾਰੇ ਨਗ ਖੁੱਲ੍ਹੇ ਛੱਡੇ ਹੋਏ ਨੇਗੇ ਬਾਈ ਦੇ ਫਾਰਮ ਤੇ, ਛੋਟੇ ਬੱਚੇ ਨੇ ਇਸ ਕਰਕੇ ਮਸਤੀ ਕਰਦੇ ਨੇਗੇ, ਇਹ ਆਪਦੀ ਮਰਜ਼ੀ ਨਾਲ ਦੋਸਤੋ ਤੁਰਦੀਆਂ ਨੇਗੀਆਂ। ਤੇ ਅੱਜ ਦੇ ਲਾਟ ਦੀ ਜਿਹੜੀ ਦੋਸਤੋ ਤੁਹਾਨੂੰ ਇੱਕ ਚਿੱਟੇ ਰੰਗ ਦੀ ਵੱਛੀ ਦਿਖਾਉਣੀ ਹੈਗੀ ਬਾਈ ਤੋਂ, ਇਹਦੇ ਬਾਰੇ ਵੀ ਪੁੱਛਾਂਗੇ। ਬਾਈ ਜਿਹੜੀ ਇਹ ਚਿੱਟੇ ਰੰਗ ਦੀ ਵੱਛੀ ਹੈ, ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਰਿਹਾ ਹੈਗਾ?
ਇਹਦਾ 30 31 ਕਿਲੋ ਦਾ ਵੀਰੇ।
30-31 ਕਿਲੋ ਦਾ। ਇਹਦੀ ਬਾਈ ਕਿੰਨੀ ਕੁ ਉਮਰ ਹੋ ਗਈ ਹੁਣ?
ਇਹਦੀ ਉਮਰ ਅੱਜ 14 ਮਹੀਨੇ ਆ ਵੀਰੇ।
14 ਮਹੀਨੇ ਹੋ ਗਏ।
ਹਾਂਜੀ,
ਠੀਕ ਹੈ, ਤੇ ਬਾਈ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਏ ਇਹ?
ਪਹਿਲੇ ਸੂਏ 25 ਤੋਂ 28 ਕਿਲੋ ਪਾ।
25 ਤੋਂ 28 ਕਿਲੋ ਪਾ ਦੂਗੀ। ਠੀਕ ਹੈ ਦੋਸਤੋ, ਤੁਸੀਂ ਦੇਖਿਓ ਅਜੇ 14 ਕੁ ਮਹੀਨਿਆਂ ਦੀ ਉਮਰ ਹੈਗੀ ਵੱਛੀ ਦੀ। ਬਿਊਟੀ ਦੋਸਤੋ ਵੱਛੀ 'ਚ ਬਹੁਤ ਹੈਗੀ, ਕੱਦ ਕਾਠ ਇਹਨੇ ਵੀ ਸੋਹਣਾ ਕਰਨਾ ਹੈਗਾ। ਝੋਲ ਦੋਸਤੋ ਤੁਸੀਂ ਤੁਰਦੀ ਦੀ ਇਹਦੀ ਵੀ ਦੇਖਿਓ, ਪਿਓਰ ਵਾਈਟ ਹੈਗੀ ਬਿਲਕੁਲ, ਕੋਈ ਵੀ ਕਾਲਾ ਡੱਬ ਨਹੀਂ ਹੈਗਾ ਫੇਸ ਤੇ, ਥੋੜੇ ਮੋਟੇ ਜਿਹੇ ਡੱਬ ਹੈਗੇ ਨੇਗੇ ਜਾਂ ਝਾਲਰ ਤੇ, ਬਾਕੀ ਸਾਰੀ ਪਿਓਰ ਵਾਈਟ ਹੈਗੀ। ਤੁਰਦੀ ਨੂੰ ਵੀਡੀਓ 'ਚ ਤੁਸੀਂ ਕਲੀਅਰ ਦੇਖ ਸਕਦੇ ਹੋਗੇ। ਬਾਕੀ ਦੀਆਂ ਜੋ ਵੱਛੀਆਂ ਨੇ ਦੋਸਤੋ ਸਾਰੀਆਂ ਤੁਹਾਨੂੰ ਮੈਂ ਇੱਕ ਵਾਰ ਸਾਹਮਣੇ ਦੀ ਤੁਰ ਕੇ ਦਿਖਾ ਦੂੰਗਾ। ਅੰਦਾਜ਼ਾ ਦੋਸਤੋ ਤੁਸੀਂ ਲਾ ਲਓ ਵੀ ਲਗਭਗ 10 ਕੁ ਮਹੀਨਿਆਂ ਤੋਂ ਲੈ ਕੇ ਪੌਣੇ ਕੁ 2 ਸਾਲ, 1.5 ਸਾਲ ਤੱਕ ਦੀਆਂ ਵੱਛੀਆਂ ਨੇਗੀਆਂ, ਮਤਲਬ ਕਿ 2 ਕੁ ਮਹੀਨੇ ਦੀ ਸਾਂਭ ਸੰਭਾਲ ਨਾਲ ਸਾਰੀਆਂ AI ਦੇ ਯੋਗ ਨੇਗੀਆਂ। ਬਾਡੀ weight ਸਾਰੀਆਂ ਦਾ ਹੀ ਚੰਗਾ ਹੈਗਾ। ਰੇਟ ਦੋਸਤੋ 25,000 ਤੋਂ ਲੈ ਕੇ 50,000 ਤੱਕ ਦੀਆਂ ਵੱਛੀਆਂ ਇਸ ਟਾਈਮ ਫਾਰਮ ਤੇ ਅਵੇਲੇਬਲ ਨੇਗੀਆਂ। ਸਾਰਾ ਰਿਕਾਰਡ A to Z ਤੁਹਾਨੂੰ ਇਹਨਾਂ ਦਾ ਮਿਲੂਗਾ, ਕਿਹੜੀ ਵੱਛੀ ਕਿਹੜੇ ਸੀਮਨ ਦੀ ਹੈਗੀ। ਬਾਕੀ ਸਾਹਮਣੇ ਦੋਸਤੋ ਤੁਹਾਨੂੰ ਸਾਰੀਆਂ ਦਾ ਫੇਸ ਇੱਕ ਵਾਰ ਮੈਂ ਚੈੱਕ ਕਰਾ ਦਿੰਦਾ। ਫੇਸ ਦੋਸਤੋ ਤੁਸੀਂ ਸਾਹਮਣੇ ਸਾਰੀਆਂ ਦੇ ਦੇਖ ਲਿਓ। ਬੋਦੀ ਵਾਲੀ ਵੱਛੀਆਂ ਨੇ ਦੋਸਤੋ ਸਾਰੀਆਂ, ਕੋਈ ਤੁਹਾਨੂੰ ਗੋਲ ਮੂੰਹ ਵਾਲੀ ਵੱਛੀ ਨਹੀਂ ਮਿਲੂਗੀ ਇਹ 'ਚ। ਤੇ ਜਿਹੜੀ ਗਰਲੈਂਡੋ ਵੱਛੀ ਹੈ ਦੋਸਤੋ, ਇਹਦਾ ਤੁਸੀਂ ਉਰੋਂ ਫੇਸ ਦੇਖ ਲਿਓ। ਇਹ ਦੋਸਤੋ ਤੁਹਾਨੂੰ ਜ਼ਰੂਰ ਪਸੰਦ ਆਊਗੀ ਚੀਜ਼ ਇਹ, ਕਿਉਂਕਿ ਦੋਸਤੋ ਇਹੋ ਜਿਹਾ ਪੀਸ, ਇਹੋ ਜਿਹਾ ਰੰਗ ਰੂਪ ਦਾ ਛੇਤੀ ਮਿਲਦਾ ਨਹੀਂ ਹੈਗਾ, ਟਾਉਣੇ ਦੀ ਚੀਜ਼ ਦੋਸਤੋ ਮਿਲਦੀ ਹੈ ਇੱਦਾਂ ਦੀ। ਬਾਕੀ ਰੇਟ ਦੋਸਤੋ ਵਾਜਬ ਜੀ ਹੋਣਗੇ ਇਹਨਾਂ ਦੇ, ਜੇ ਕੋਈ ਵੀਰ ਸਾਰੀਆਂ ਇਕੱਠੀਆਂ ਪਰਚੇਜ ਕਰੂਗਾ ਤਾਂ ਬਾਈ ਤੁਹਾਡਾ ਉਸ ਹਿਸਾਬ ਤੇ ਮਾਨਤਾਨ ਕਰ ਦੂਗਾ।
ਬਾਕੀ ਕੱਦ ਕਾਠ ਸਾਰੀਆਂ ਦਾ ਚੰਗਾ ਹੈਗਾ ਉਮਰ ਦੇ ਹਿਸਾਬ ਤੇ। ਤੁਸੀਂ ਆਪਦੀ ਤਸੱਲੀ ਕਰਕੇ ਲੈਣੀਆਂ ਨੇਗੀਆਂ ਆਪਦਾ, ਚਾਹੇ ਡਾਕਟਰ ਵੀਰ ਨਾਲ ਲਿਆਇਓ, ਤੁਸੀਂ ਚੈੱਕ ਕਰਾਉਣੀ ਹੋਵੇ ਦੋਸਤੋ ਚੈੱਕ ਕਰਾ ਕੇ ਲਿਜਾਇਓ, ਸਾਰੇ ਟੈਸਟ ਕਰਾ ਕੇ ਆਪਦੇ। ਤੇ ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਮੌਕੇ ਤੇ ਜਦੋਂ ਤੁਸੀਂ ਆਮੋ ਸਾਹਮਣੇ ਹੋਣਾ ਹੈਗਾ ਦੋਸਤੋ ਤਾਂ ਰੇਟ ਦਾ ਜ਼ਰੂਰ ਫਰਕ ਪੈ ਜਾਂਦਾ ਹੁੰਦਾ ਹੈਗਾ, ਰੇਟ ਫਿਕਸ ਨਹੀਂ ਹੁੰਦੇ ਹੈਗੇ। ਸੋ ਦੋਸਤੋ ਬੇਨਤੀ ਹੈ ਜਿਹੜੇ ਵੀ ਵੀਰ ਨੂੰ ਕੋਈ ਵੀ ਚੀਜ਼ ਪਸੰਦ ਆਉਂਦੀ ਹੈਗੀ ਤੁਸੀਂ ਸਾਹਮਣੇ ਆ ਕੇ ਆਪਦੀ ਤਸੱਲੀ ਕਰੋ ਤੇ ਫੇਰ ਹੀ ਸੌਦਾ ਕਰੋ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।